ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਸ਼ੀਲਾ ਪਰਬਤ ਤੋਂ ਵਿਦਾ ਹੋ ਕੇ, ਅੰਤਰ ਧਿਆਨ ਹੋ ਕੇ ਅਤੇ ਆਹਾਰ ਪਰਬਤ ਤੇ ਜਾ ਕੇ ਪ੍ਰਗਟ ਹੋ ਗਏ ਸਨ। ਗੁਰੂ ਜੀ ਦੇ ਸਾਹਮਣੇ ਉੱਥੇ ਇੱਕ ਸੰਤ ਕੁਟੀਆ ਦੇ ਸਾਹਮਣੇ ਬੈਠਾ ਸੀ। ਉਸ ਸੰਤ ਨੇ ਗੁਰੂ ਜੀ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਭਾਈ ਮਰਦਾਨਾ ਜੀ ਨੇ ਉਸ ਨੂੰ ਉੱਤਰ ਦਿੱਤਾ ਕਿ ਇਹ ਨਾਨਕ ਨਿਰੰਕਾਰੀ ਜੀ ਹਨ। ਫਿਰ ਭਾਈ ਮਰਦਾਨਾ ਜੀ ਨੇ ਉਸ ਨੂੰ ਪੁੱਛਿਆ ਕਿ ਸੰਤ ਜੀ, ਤੁਹਾਡਾ ਨਾਮ ਕੀ ਹੈ? ਉਸ ਨੇ ਕਿਹਾ ਕਿ ਮੇਰਾ ਨਾਮ ਕਲਿਆਣ ਹੈ। ਮੇਰੇ ਗੁਰੂ ਸੀਲ ਸੈਣ ਜੀ ਹਨ ਅਤੇ ਉਹ ਵੀ ਇਸੇ ਕੁਟੀਆ ਵਿੱਚ ਰਹਿੰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਲਿਆਣ ਨੂੰ ਕਿਹਾ ਕਿ ਮੈਂ ਤੁਹਾਡੇ ਗੁਰੂ ਨੂੰ ਤ੍ਰੇਤਾ ਯੁੱਗ ਤੋਂ ਜਾਣਦਾ ਹਾਂ, ਸਾਨੂੰ ਆਪਣੇ ਗੁਰੂ ਦੇ ਦਰਸ਼ਨ ਕਰਵਾ ਦਿਓ। ਸੰਤ ਕਲਿਆਣ ਕੁਟੀਆ ਦੇ ਅੰਦਰ ਆਪਣੇ ਗੁਰੂ ਕੋਲ ਗਿਆ ਅਤੇ ਗੁਰੂ ਨੂੰ ਦੱਸਿਆ ਕਿ ਬਾਹਰ ਨਾਨਕ ਨਿਰੰਕਾਰੀ ਜੀ ਅਤੇ ਉਹਨਾਂ ਦੇ ਦੋ ਚੇਲੇ ਆਏ ਹਨ। ਨਾਨਕ ਨਿਰੰਕਾਰੀ ਜੀ ਨੇ ਕਿਹਾ ਹੈ ਕਿ ਮੈਂ ਤੇਰੇ ਗੁਰੂ ਨੂੰ ਤ੍ਰੇਤਾ ਯੁੱਗ ਤੋਂ ਜਾਣਦਾ ਹਾਂ, ਉਹ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਨ, ਤੁਹਾਡਾ ਕੀ ਹੁਕਮ ਹੈ? ਸੀਲ ਸੈਣ ਨੇ ਕਲਿਆਣ ਨੂੰ ਕਿਹਾ ਕਿ ਉਹਨਾਂ ਨੂੰ ਪੁੱਛ ਕੇ ਆਓ ਕਿ ਤ੍ਰੇਤਾ ਯੁੱਗ ਵਿੱਚ ਉਹਨਾਂ ਦਾ ਨਾਮ ਕੀ ਸੀ। ਉਸ ਨੇ ਬਾਹਰ ਆ ਕੇ ਗੁਰੂ ਜੀ ਨੂੰ ਪੁੱਛਿਆ ਕਿ ਮੇਰੇ ਗੁਰੂ ਨੇ ਪੁੱਛਿਆ ਹੈ ਕਿ ਤ੍ਰੇਤਾ ਯੁੱਗ ਵਿੱਚ ਤੁਹਾਡਾ ਨਾਮ ਕੀ ਸੀ? ਗੁਰੂ ਜੀ ਨੇ ਕਿਹਾ ਕਿ ਤ੍ਰੇਤਾ ਯੁੱਗ ਵਿੱਚ ਸਾਡਾ ਨਾਮ ਰਾਜਾ ਰਾਮ ਸੀ। ਸੰਤ ਕਲਿਆਣ ਨੇ ਅੰਦਰ ਜਾ ਕੇ ਆਪਣੇ ਗੁਰੂ ਸੀਲ ਸੈਣ ਨੂੰ ਦੱਸਿਆ ਕਿ ਤ੍ਰੇਤਾ ਯੁੱਗ ਵਿੱਚ ਉਹਨਾਂ ਦਾ ਨਾਮ ਰਾਜਾ ਰਾਮ ਸੀ। ਸੀਲ ਸੈਣ ਨੇ ਕਲਿਆਣ ਨੂੰ ਕਿਹਾ ਕਿ ਉਹਨਾਂ ਨੂੰ ਬਹੁਤ ਪ੍ਰੇਮ ਅਤੇ ਸਤਿਕਾਰ ਨਾਲ ਅੰਦਰ ਲੈ ਕੇ ਆਓ। ਜਦ ਸ੍ਰੀ ਗੁਰੂ ਨਾਨਕ ਦੇਵ ਜੀ ਅੰਦਰ ਗਏ ਤਾਂ ਸੀਲ ਸੈਣ ਨੇ ਖੜੇ ਹੋ ਕੇ ਉਹਨਾਂ ਦਾ ਸਤਿਕਾਰ ਕੀਤਾ। ਗੁਰੂ ਜੀ ਨੇ ਸਤਿ ਕਰਤਾਰ ਕਿਹਾ ਅਤੇ ਸੀਲ ਸੈਣ ਨੇ ਵੀ ਅੱਗੋਂ ਹੱਥ ਜੋੜ ਕੇ ਸਤਿ ਕਰਤਾਰ ਕਿਹਾ। ਸੀਲ ਸੈਣ ਨੇ ਗੁਰੂ ਜੀ ਨੂੰ ਬੈਠਣ ਲਈ ਬੇਨਤੀ ਕੀਤੀ। ਜਦ ਗੁਰੂ ਜੀ ਬੈਠ ਗਏ ਤਾਂ ਸੀਲ ਸੈਣ ਨੇ ਉੱਠ ਕੇ ਉਹਨਾਂ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਕਿਹਾ ਕਿ ਤੁਸੀਂ ਮੇਰੇ ਤੇ ਬਹੁਤ ਦਇਆ ਕੀਤੀ ਹੈ, ਜੋ ਮੈਨੂੰ ਇੱਥੇ ਆ ਕੇ ਦਰਸ਼ਨ ਦਿੱਤੇ ਹਨ। ਮੇਰਾ ਜੀਵਨ ਧੰਨ ਹੋ ਗਿਆ ਹੈ। ਤੁਸੀਂ ਮੇਰੀ ਕੁਟੀਆ ਵਿੱਚ ਚਰਨ ਪਾ ਕੇ ਮੇਰਾ ਜੀਵਨ ਮਨੋਰਥ ਪੂਰਾ ਕਰ ਦਿੱਤਾ ਹੈ। ਸੀਲ ਸੈਣ ਨੇ ਕਲਿਆਣ ਨੂੰ ਅੰਮ੍ਰਿਤਮਈ ਭੋਜਨ ਤਿਆਰ ਕਰਨ ਲਈ ਹੁਕਮ ਕੀਤਾ। ਜਦ ਕਲਿਆਣ ਨੇ ਬੜੀ ਸ਼ਰਧਾ ਅਤੇ ਪ੍ਰੇਮ ਨਾਲ ਗੁਰੂ ਜੀ ਲਈ ਭੋਜਨ ਤਿਆਰ ਕਰ ਲਿਆ ਤਾਂ ਉਸ ਨੇ ਆ ਕੇ ਆਪਣੇ ਗੁਰੂ ਸੀਲ ਸੈਣ ਨੂੰ ਦੱਸਿਆ। ਸੀਲ ਸੈਣ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰਦੇਵ, ਭੋਜਨ ਤਿਆਰ ਹੈ, ਮੇਰੇ ਤੇ ਕਿਰਪਾ ਕਰੋ ਅਤੇ ਭੋਜਨ ਛਕ ਲਓ। ਗੁਰੂ ਜੀ ਨੇ ਕਿਹਾ ਕਿ ਅਸੀਂ ਤਾਂ ਅੱਠੇ ਪਹਿਰ ਕਰਤਾਰ ਦੇ ਨਾਮ ਨਾਲ ਤ੍ਰਿਪਤ ਰਹਿੰਦੇ ਹਾਂ, ਸਾਨੂੰ ਕਦੇ ਭੁੱਖ ਨਹੀਂ ਲੱਗਦੀ, ਇਸ ਲਈ ਭੋਜਨ ਦੀ ਸਾਨੂੰ ਕੋਈ ਲੋੜ ਨਹੀਂ ਹੈ। ਸੀਲ ਸੈਣ ਨੇ ਕਿਹਾ ਕਿ ਗੁਰਦੇਵ, ਤੁਸੀਂ ਤਾਂ ਆਪ ਨਰੈਣ ਦੇ ਅਵਤਾਰ ਹੋ, ਤੁਹਾਨੂੰ ਕਿਸੇ ਵਸਤੂ ਦੀ ਲੋੜ ਨਹੀਂ ਹੈ, ਤੁਹਾਨੂੰ ਭੁੱਖ ਵੀ ਨਹੀਂ ਲੱਗਦੀ ਅਤੇ ਪਿਆਸ ਵੀ ਨਹੀਂ ਲੱਗਦੀ, ਪਰ ਮੇਰਾ ਭਲਾ ਕਿਸ ਤਰ੍ਹਾਂ ਹੋਵੇਗਾ? ਮੇਰੀ ਤਾਂ ਉਹ ਹਾਲਤ ਹੋ ਜਾਵੇਗੀ ਕਿ ਖੂਹ ਖੁਦ ਚੱਲ ਕੇ ਪਿਆਸੇ ਦੇ ਕੋਲ ਆ ਗਿਆ, ਪਰ ਉਹ ਪਿਆਸਾ ਫਿਰ ਵੀ ਆਪਣੀ ਪਿਆਸ ਨਹੀਂ ਬੁਝਾ ਸਕਿਆ। ਤੁਸੀਂ ਮੇਰੇ ਕਲਿਆਣ ਲਈ ਭੋਜਨ ਛਕ ਲਓ। ਉਸ ਦੀ ਸ਼ਰਧਾ ਅਤੇ ਪ੍ਰੇਮ ਵੇਖ ਕੇ ਗੁਰੂ ਜੀ ਨੇ, ਭਾਈ ਬਾਲਾ ਜੀ ਨੇ ਅਤੇ ਭਾਈ ਮਰਦਾਨਾ ਜੀ ਨੇ ਉਸ ਦਾ ਤਿਆਰ ਕਰਵਾਇਆ ਭੋਜਨ ਛਕਿਆ। ਕਲਿਆਣ ਅਤੇ ਸੀਲ ਸੈਣ ਨੇ ਉਹਨਾਂ ਨੂੰ ਬੜੇ ਪ੍ਰੇਮ ਨਾਲ ਭੋਜਨ ਛਕਾਇਆ। ਗੁਰੂ ਜੀ ਨੇ ਸੀਲ ਸੈਣ ਨੂੰ ਰਾਮ ਦੇ ਰੂਪ ਵਿੱਚ ਦਰਸ਼ਨ ਦੇ ਕੇ ਵੀ ਕਿਰਤਾਰਥ ਕੀਤਾ। 5 ਦਿਨ ਗੁਰੂ ਜੀ ਉਸ ਕੋਲ ਰਹੇ, ਫਿਰ ਉੱਥੋਂ ਵਿਦਿਆ ਹੋ ਗਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਸ਼ੇਅਰ ਕਰ ਦੇਣੀ ਅਤੇ ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।